ਹਾਂਜੀ, ਇੱਧਰ ਖੜਾ ਜੀ ਪੈਂਹਠ E P I Farmtrac, condition ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ, ਰੰਗ ਰੋਗਨ ਚੈੱਕ ਕਰ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਟਾਇਰ ਟੱਪਾ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ। ਆਪਾਂ ਮਾਡਲ ਦੀ ਜੇ ਗੱਲ ਕਰੀਏ ਜੀ, ਅੱਠ ਮਾਡਲ ਆ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਪਈ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਇੱਧਰ ਖੜਾ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਕੰਡੀਸ਼ਨ ਇਹਦੀ ਵੀ। ਇਹ ਵੀ ਟਰੈਕਟਰ ਸਾਰਾ ਓਰੀਜਨਲ ਟਰੈਕਟਰ ਹੈ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਦੇਖ ਸਕਦੇ ਅਗਲੇ ਨਵੇਂ, ਪਿਛਲੇ ਹੈਗੇ ਆ ਜੀ ਸੱਤਰ ਕੁ ਪੈਸੇ ਟਾਇਰ ਹੈਗੇ ਆ ਜੀ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇੱਕ ਮਾਡਲ ਆ ਜੀ ਇਹ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਕੰਡੀਸ਼ਨ ਵਧੀਆ, ਬਿਲਕੁਲ ਸਾਫ਼ ਵਿੱਚ ਪਿਆ ਜੀ ਇੱਧਰ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਖੜਾ ਜੀ ਐਫ ਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ ਇਹ। ਆਪਾਂ ਮਾਡਲ ਦੀ ਜੇ ਗੱਲ ਕਰੀਏ ਜੀ, ਬਾਰਾਂ ਮਾਡਲ ਹੈ ਇਹ। ਪਹਿਲਾਂ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਬਾਕੀ ਰੰਗ ਰੋਗਨ ਦੇਖ ਸਕਦੇ ਹੋ, ਕਿਸੇ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ ਹੈਗਾ ਜੀ। ਰੰਗ ਰੋਗਨ ਵੀ ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਦੇਖ ਸਕਦੇ ਹੋ ਤੁਸੀਂ। ਆਪਾਂ ਹੁਣ ਮਾਡਲ ਦੀ ਗੱਲ ਕਰਦੇ ਹਾਂ, ਮਾਡਲ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ। ਮਾਡਲ ਹੈਗਾ ਬਾਰਾਂ ਜੀ, ਤੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਵਿੱਚ ਹੈ ਜੀ, ਕੋਈ ਕਮੀ ਪੇਸ਼ੀ ਟਰੈਕਟਰ ਦੀ ਦੇਖ ਸਕਦੇ ਹੋ। ਤੇ ਪੰਜਾਬ ਨੰਬਰ ਹੈ ਜੀ। ਇੱਧਰ ਖੜਾ ਸੋਨਾਲੀਕਾ ਡੀ ਏ ਸੱਠ ਇੰਟਰਨੈਸ਼ਨਲ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ ਇਹ। ਆਪਾਂ ਮਾਡਲ ਦੀ ਗੱਲ ਕਰੀਏ, ਦਸ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਿਲਕੁਲ ਸਾਫ਼ ਹਾਲਤ ਵਿੱਚ ਖੜਾ ਜੀ ਟਰੈਕਟਰ, ਕੋਈ ਕਮੀ ਪੇਸ਼ੀ ਟਰੈਕਟਰ ਦੀ ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਵੀ ਕੋਈ ਲੀਕ ਨਹੀਂ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਨਵੇਂ ਆ ਜੀ, ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸ ਟਰੈਕਟਰ ਆ ਜੀ। ਮੈਸੀ ਖੜਾ ਦੋ ਸੌ ਇਕਤਾਲੀ ਡੀ I, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ ਇਹ, ਤੇ ਸਾਰਾ ਓਰੀਜਨਲ ਟਰੈਕਟਰ ਹੈ। ਟਾਇਰਾਂ ਦੀ ਗੱਲ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ, ਗੁੱਡਈਅਰ ਦੇ ਟਾਇਰ ਆ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਸੱਤਰ ਤੋਂ ਪਝੱਤਰ ਪੈਸੇ ਟਾਇਰ ਹੈ ਜੀ, ਕਿਸੇ ਪਾਸੇ ਕੋਈ ਲੀਕ ਸ਼ੀਕ ਨਹੀਂ ਹੈਗਾ ਜੀ। ਓਰੀਜਨਲ ਟਰੈਕਟਰ ਹੈ ਜੀ ਇਹ। ਮਾਡਲ ਹੈਗਾ ਜੀ ਅੱਠ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਆ, ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ ਜੀ। ਬਾਕੀ ਨਾ ਬਾਈ ਦਾ ਨੰਬਰ ਵੀ ਦੇਵਾਂਗੇ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਾਕੀ ਇੱਧਰ ਮਹਿੰਦਰਾ ਖੜਾ ਜੀ ਚਾਰ ਸੌ ਪਝੱਤਰ ਡੀ I
double clutch ਹੈ।
ਹੈ ਜੀ, ਇਹ ਡਬਲ ਕਲੱਚ ਹੈ ਜੀ, ਠੀਕ ਆ ਜੀ।
ਡਬਲ ਕਲੱਚ, ਹਾਂ।
ਤੇ ਇੰਜਨ ਗੇਅਰ ਕਿਵੇਂ ਬਾਈ ਜੀ?
ਜਮਾ ਸਹੀ ਹੈ ਜੀ।
ਫੁੱਲ ਗਾਰੰਟੀ ਹੈ?
ਹਾਂ।
ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ ਬਾਈ?
ਜਮਾ ਨਹੀਂ, ਵਾਹ ਕੇ ਲੈ ਓਰੀਜਨਲ, ਹਾਂ।
ਸਾਰਾ ਓਰੀਜਨਲ ਆ ਟਰੈਕਟਰ? ਠੀਕ ਹੈ ਜੀ, ਫਸਟ ਓਨਰ ਹੀ ਹੈ ਨਾ?
ਨਹੀਂ, ਦੂਜੇ ਥਾਂ ਤੇ ਆ।
ਅੱਛਾ, ਦੂਜੇ ਥਾਂ ਤੇ ਆ, ਠੀਕ ਹੈ ਜੀ। ਕਾਗਜ਼ ਪੱਤਰ ਓਕੇ ਆ ਵੀਰੇ?
ਓਕੇ ਜਮਾ।
ਠੀਕ ਆ ਜੀ। ਤੇ ਕਿੰਨਾ ਮਾਡਲ ਹੈ ਜੀ ਇਹ?
ਨੜਿਨਵੇਂ ਮਾਡਲ।
ਨੜਿਨਵੇਂ ਮਾਡਲ ਆ, ਤੇ ਡਿਮਾਂਡ ਕੀ ਹੈ ਜੀ ਇਹਦੀ?
ਦੋ ਲੱਖ ਦਸ ਹਜ਼ਾਰ।
ਦੋ ਲੱਖ ਦਸ ਹਜ਼ਾਰ ਰੁਪਈਆ, ਠੀਕ ਆ ਜੀ। ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ।
ਅਠਾਨਵੇਂ ਪੰਜ ਉਣਾਹਠ ਬਾਨਵੇਂ ਪੰਜ ਅਠਾਰਾਂ।
ਅਠਾਨਵੇਂ ਪੰਜ ਉਣਾਹਠ ਬਾਨਵੇਂ ਪੰਜ ਅਠਾਰਾਂ। ਇਸ ਨੰਬਰ ਤੇ ਸਾਰੀ ਜਾਣਕਾਰੀ ਬਾਈ ਤੋਂ ਤੁਸੀਂ ਲੈ ਸਕਦੇ ਹੋ। ਤੇ ਚਾਰ ਟਰੈਕਟਰ ਜੀ ਬਾਈ ਕੋਲੇ, ਤੇ ਮਾਣ ਤਾਣ ਹੋਊਗਾ ਜੀ ਆਪਣੀ ਵੀਡੀਓ ਜਿਹੜਾ ਦੇਖ ਕੇ ਜਾਊਗਾ।
ਹਾਂ, ਹੋ ਜੂ ਹੋ ਜੂਗਾ।
ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਫੁੱਲ ਮਾਣ ਤਾਣ ਹੋਊਗਾ ਜੀ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।
ਹੋਰ ਵੀ ਕੋਈ ਲੈਣਾ ਹੋਵੇ, ਉਹ ਵੀ ਖੜੇ ਆਪਣੇ ਕੋਲੇ ਸੋਨਾ sonalika ਵਗੈਰਾ ਘਰੇ।
ਠੀਕ ਹੈ ਜੀ। ਅੱਛਾ, ਸਾਰੇ ਟਰੈਕਟਰ ਮਿਲ ਜਾਣਗੇ।
ਹਾਂ,
ਠੀਕ ਆ ਜੀ। ਲਓ ਵੀ ਮਿੱਤਰੋ, ਹੋਰ ਵੀ ਬਾਈ ਕੋਲੇ ਘਰੇ ਟਰੈਕਟਰ ਖੜਿਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੋਣਗੇ, ਸੌ ਪਰਸੈਂਟ ਗਾਰੰਟੀ ਹੋਊ, ਕਾਗਜ਼ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ ਜੀ। ਤੇ ਵੀਡੀਓ ਨੂੰ ਦੱਬ ਕੇ ਸਾਰੇ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ ਸਾਰੇ। ਹਾਂ।
ਠੀਕ ਆ ਜੀ। ਬਾਕੀ ਬਾਈ ਦਾ ਨੰਬਰ ਵੀ ਬੋਲਤਾ ਜੀ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।